ਤੇ ਇਹ ਕੁਛ ਨਹੀਂ, ਮੈਂ ਤਾਂ ਆਪਦੇ ਕੈਰੀਅਰ 'ਚ ਜਦੋਂ ਗਾਉਣ ਲੱਗਿਆ ਸੀ ਨਾ, ਉਦੋਂ ਹੀ ਅਸੀਂ ਤਾਂ ਹਵਾਏ ਬਣਾ ਲਈ ਸੀ। ਉਹ ਤਾਂ ਹਿੰਦੀ ਫਿਲਮ ਸੀ Bollywood. ਸਿਸਟਮ ਦੇ ਮੂੰਹ ਤੇ ਚਟਾਕਾ ਸੀ। ਤੁਸੀਂ Bollywood ਜੀ ਸਦਕੇ ਜਾਓ, ਅਸੀਂ ਨਹੀਂ ਰੋਕਦੇ, ਸਾਰੇ ਜਾਣ, ਨਵੇਂ ਬੱਚੇ ਵੀ ਜਾਣ, ਪਰ ਦੂਜੀ ਕਤਾਰ 'ਚ ਖੜਨ ਦੇ ਅਸੀਂ ਜਮੇ ਹੀ ਸ਼ੌਂਕੀ ਨਹੀਂ। ਜਾਂ Bollywood ਹੈ, ਆਹ ਹਾਲੀਵੁੱਡ ਹੈ। ਤੁਸੀਂ ਜਾ ਕੇ ਦਿੱਲੀ ਮੰਤਰੀ ਬਣ ਜਾਓ, ਪਰ ਜਿਹੜੀ ਸਰਦਾਰੀ ਪਿੰਡ ਦੀ ਸਰਪੰਚੀ 'ਚ ਕਿਤੇ ਨਹੀਂ।
ਪੱਕੀ ਗੱਲ ਹੈ। ਉਹਨਾਂ ਦਾ ਫੋਨ ਚੱਕ ਲਿਆ ਤੇ ਗਾਣਾ ਰਿਕਾਰਡ ਕਰ ਲਿਆ ਹਨਾ, ਤੇ ਧੂਮਾ ਪੈ ਗਿਆ ਮੈਨੂੰ ਲੱਗਦਾ ਜੀ ਪੂਰੀ। ਹਾਂ।
ਇੱਕ ਨਾ ਮੈਨੂੰ ਪੰਜਾਬ ਵਾਲੇ ਸਾਰੇ ਮੇਰੇ ਵੀਰੋ, ਇੱਕ ਇਹ ਵੀ ਬਹੁਤ ਇੰਟਰਨੈਟ ਤੇ ਬਹਿਸ ਚੱਲਦੀ ਹੈ ਵੀ ਆਹ Bollywood ਹੈ, ਆਹ ਹਾਲੀਵੁੱਡ ਹੈ। ਮੈਂ ਤੁਹਾਨੂੰ ਇੱਕ ਪੰਜਾਬੀ ਦੱਸਦਾ, ਤੁਸੀਂ ਜਾ ਕੇ ਦਿੱਲੀ ਮੰਤਰੀ ਬਣ ਜਾਓ, ਪਰ ਜਿਹੜੀ ਸਰਦਾਰੀ ਪਿੰਡ ਦੀ ਸਰਪੰਚੀ 'ਚ ਕਿਤੇ ਨਹੀਂ।
ਪੱਕੀ ਗੱਲ ਹੈ, ਘੈਂਟ ਗੱਲ ਹੈ ਜੀ।
ਜਿਸ ਪਿੰਡ 'ਚ ਤੁਸੀਂ ਜੰਮਦੇ ਹੋ ਨਾ, ਤੁਸੀਂ ਸਭ ਤੋਂ ਪਹਿਲਾਂ ਇਹ ਸੁਪਨਾ ਲੈਂਦੇ ਹੋ ਜਦ ਤੁਸੀਂ ਆਪਣੇ ਸਮਕਾਲੀ ਦੋਸਤਾਂ 'ਚ ਬਚਪਨ ਗੁਜ਼ਾਰਦੇ ਹੋ ਕਿ ਮੈਂ ਵੱਡਾ ਹੋ ਕੇ ਐਂ ਕਰੂੰਗਾ। ਉਹ ਕਹਿਣ ਤੇ ਸੁਣਨ ਵਾਲੇ ਉਹੀ ਹੁੰਦੇ ਆ। ਤੇ ਇਹ ਕੁਛ ਨਹੀਂ, ਮੈਂ ਤਾਂ ਆਪਦੇ ਕੈਰੀਅਰ 'ਚ ਜਦੋਂ ਗਾਉਣ ਲੱਗਿਆ ਸੀ ਨਾ, ਉਦੋਂ ਹੀ ਅਸੀਂ ਤਾਂ ਹਵਾਏ ਬਣਾ ਲਈ ਸੀ। ਉਹ ਤਾਂ ਹਿੰਦੀ ਫਿਲਮ ਸੀ Bollywood, ਔਰ ਬਣਾਈ ਵੀ ਐਸੀ ਜਿਹੜੀ ਸਿਸਟਮ ਦੇ ਮੂੰਹ ਤੇ ਚਟਾਕਾ ਸੀ, ਔਰ ਅਸੀਂ ਮੰਨ ਲਓ ਉਹਦੇ ਪਿੱਛੇ ਬਹੁਤ ਕੁਝ ਸਿਹਾ ਵੀ। ਤੇ ਉਹ ਕੁਛ ਨਹੀਂ, Bollywood ਕੀ ਹੈ, ਤੁਸੀਂ Bollywood ਜੀ ਸਦਕੇ ਜਾਓ, ਅਸੀਂ ਨਹੀਂ ਰੋਕਦੇ, ਸਾਰੇ ਜਾਣ, ਨਵੇਂ ਬੱਚੇ ਵੀ ਜਾਣ, ਪਰ ਦੂਜੀ ਕਤਾਰ 'ਚ ਖੜਨ ਦੇ ਅਸੀਂ ਜਮੇ ਹੀ ਸ਼ੌਂਕੀ ਨਹੀਂ। ਉੱਥੇ ਜਿਹੜਾ Bollywood ਲੌਬੀ ਹੈ, ਉਹ ਆਮ ਤੌਰ 'ਤੇ ਬਾਕੀ ਜਿਹੜੇ ਆਰਟਿਸਟ ਹੈ ਜਿਨ੍ਹਾਂ ਦੀ ਪਿੱਠ ਭੂਮੀ ਉੱਥੇ ਦੀ ਨਹੀਂ, ਉਹ ਦੂਜੀ ਕਤਾਰ 'ਚ ਖੜ੍ਹਦੇ ਆ, ਅਸੀਂ ਨਹੀਂ ਸ਼ੌਂਕੀ। ਤਾਂ Bollywood ਕੀ ਹੈ, ਜਿਹਦੇ ਤੁਸੀਂ ਆਹ ਫਿਲਮ ਦਾ ਵਪਾਰ ਅੱਛਾ ਹੋ ਗਿਆ, ਉੱਥੇ ਜਾ ਕੇ ਠੋਕ ਦਾਂਗੇ, ਕੋਈ ਦੂਰ ਥੋੜ੍ਹੀ ਹੈ, ਘੰਟੇ ਦੀ ਫਲਾਈਟ ਹੈ ਡੇਢ ਦੀ। ਤੇ ਇਹ ਕੁਛ ਨਹੀਂ, ਮੈਂ ਤਾਂ ਆਪਦੇ ਕੈਰੀਅਰ 'ਚ ਜਦੋਂ ਗਾਉਣ ਲੱਗਿਆ ਸੀ ਨਾ, ਉਦੋਂ ਹੀ ਅਸੀਂ ਤਾਂ ਹਵਾਏ ਬਣਾ ਲਈ ਸੀ। ਉਹ ਤਾਂ ਹਿੰਦੀ ਫਿਲਮ ਸੀ Bollywood. ਸਿਸਟਮ ਦੇ ਮੂੰਹ ਤੇ ਚਟਾਕਾ ਸੀ। ਤੁਸੀਂ Bollywood ਜੀ ਸਦਕੇ ਜਾਓ, ਅਸੀਂ ਨਹੀਂ ਰੋਕਦੇ, ਸਾਰੇ ਜਾਣ, ਨਵੇਂ ਬੱਚੇ ਵੀ ਜਾਣ, ਪਰ ਦੂਜੀ ਕਤਾਰ 'ਚ ਖੜਨ ਦੇ ਅਸੀਂ ਜਮੇ ਹੀ ਸ਼ੌਂਕੀ ਨਹੀਂ। ਜਾਂ Bollywood ਹੈ, ਆਹ ਹਾਲੀਵੁੱਡ ਹੈ। ਤੁਸੀਂ ਜਾ ਕੇ ਦਿੱਲੀ ਮੰਤਰੀ ਬਣ ਜਾਓ, ਪਰ ਜਿਹੜੀ ਸਰਦਾਰੀ ਪਿੰਡ ਦੀ ਸਰਪੰਚੀ 'ਚ ਕਿਤੇ ਨਹੀਂ।
ਪੱਕੀ ਗੱਲ ਹੈ। ਉਹਨਾਂ ਦਾ ਫੋਨ ਚੱਕ ਲਿਆ ਤੇ ਗਾਣਾ ਰਿਕਾਰਡ ਕਰ ਲਿਆ ਹਨਾ, ਤੇ ਧੂਮਾ ਪੈ ਗਿਆ ਮੈਨੂੰ ਲੱਗਦਾ ਜੀ ਪੂਰੀ। ਹਾਂ।
ਇੱਕ ਨਾ ਮੈਨੂੰ ਪੰਜਾਬ ਵਾਲੇ ਸਾਰੇ ਮੇਰੇ ਵੀਰੋ, ਇੱਕ ਇਹ ਵੀ ਬਹੁਤ ਇੰਟਰਨੈਟ ਤੇ ਬਹਿਸ ਚੱਲਦੀ ਹੈ ਵੀ ਆਹ Bollywood ਹੈ, ਆਹ ਹਾਲੀਵੁੱਡ ਹੈ। ਮੈਂ ਤੁਹਾਨੂੰ ਇੱਕ ਪੰਜਾਬੀ ਦੱਸਦਾ, ਤੁਸੀਂ ਜਾ ਕੇ ਦਿੱਲੀ ਮੰਤਰੀ ਬਣ ਜਾਓ, ਪਰ ਜਿਹੜੀ ਸਰਦਾਰੀ ਪਿੰਡ ਦੀ ਸਰਪੰਚੀ 'ਚ ਕਿਤੇ ਨਹੀਂ।
ਪੱਕੀ ਗੱਲ ਹੈ, ਘੈਂਟ ਗੱਲ ਹੈ ਜੀ।
ਜਿਸ ਪਿੰਡ 'ਚ ਤੁਸੀਂ ਜੰਮਦੇ ਹੋ ਨਾ, ਤੁਸੀਂ ਸਭ ਤੋਂ ਪਹਿਲਾਂ ਇਹ ਸੁਪਨਾ ਲੈਂਦੇ ਹੋ ਜਦ ਤੁਸੀਂ ਆਪਣੇ ਸਮਕਾਲੀ ਦੋਸਤਾਂ 'ਚ ਬਚਪਨ ਗੁਜ਼ਾਰਦੇ ਹੋ ਕਿ ਮੈਂ ਵੱਡਾ ਹੋ ਕੇ ਐਂ ਕਰੂੰਗਾ। ਉਹ ਕਹਿਣ ਤੇ ਸੁਣਨ ਵਾਲੇ ਉਹੀ ਹੁੰਦੇ ਆ।
ਤੇ ਇਹ ਕੁਛ ਨਹੀਂ, ਮੈਂ ਤਾਂ ਆਪਦੇ ਕੈਰੀਅਰ 'ਚ ਜਦੋਂ ਗਾਉਣ ਲੱਗਿਆ ਸੀ ਨਾ, ਉਦੋਂ ਹੀ ਅਸੀਂ ਤਾਂ ਹਵਾਏ ਬਣਾ ਲਈ ਸੀ। ਉਹ ਤਾਂ ਹਿੰਦੀ ਫਿਲਮ ਸੀ ਬਾਲੀਵੁੱਡ, ਔਰ ਬਣਾਈ ਵੀ ਐਸੀ ਜਿਹੜੀ ਸਿਸਟਮ ਦੇ ਮੂੰਹ ਤੇ ਚਟਾਕਾ ਸੀ, ਔਰ ਅਸੀਂ ਮੰਨ ਲਓ ਉਹਦੇ ਪਿੱਛੇ ਬਹੁਤ ਕੁਝ ਸਿਹਾ ਵੀ। ਤੇ ਉਹ ਕੁਛ ਨਹੀਂ, ਬਾਲੀਵੁੱਡ ਕੀ ਹੈ, ਤੁਸੀਂ ਬਾਲੀਵੁੱਡ ਜੀ ਸਦਕੇ ਜਾਓ, ਅਸੀਂ ਨਹੀਂ ਰੋਕਦੇ, ਸਾਰੇ ਜਾਣ, ਨਵੇਂ ਬੱਚੇ ਵੀ ਜਾਣ, ਪਰ ਦੂਜੀ ਕਤਾਰ 'ਚ ਖੜਨ ਦੇ ਅਸੀਂ ਜਮੇ ਹੀ ਸ਼ੌਂਕੀ ਨਹੀਂ। ਉੱਥੇ ਜਿਹੜਾ ਬਾਲੀਵੁੱਡ ਲੌਬੀ ਹੈ, ਉਹ ਆਮ ਤੌਰ ਤੇ ਬਾਕੀ ਜਿਹੜੇ ਆਰਟਿਸਟ ਹੈ ਜਿਨ੍ਹਾਂ ਦੀ ਪਿੱਠ ਭੂਮੀ ਉੱਥੇ ਦੀ ਨਹੀਂ, ਉਹ ਦੂਜੀ ਕਤਾਰ 'ਚ ਖੜਦੇ ਆ, ਅਸੀਂ ਨਹੀਂ ਸ਼ੌਂਕੀ। ਤਾਂ ਬਾਲੀਵੁੱਡ ਕੀ ਹੈ, ਜਿਹਦੇ ਤੁਸੀਂ ਆਹ ਫਿਲਮ ਦਾ ਵਪਾਰ ਅੱਛਾ ਹੋ ਗਿਆ, ਉੱਥੇ ਜਾ ਕੇ ਠੋਕ ਦਾਂਗੇ, ਕੋਈ ਦੂਰ ਥੋੜ੍ਹੀ ਹੈ, ਘੰਟੇ ਦੀ ਫਲਾਈਟ ਹੈ ਡੇਢ ਦੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।